ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਭਾਨੇ ਸਿੱਧੂ ਨੂੰ ਲੱਗਦਾ ਨਹੀਂ ਅੱਜ ਇਹ ਰਿਹਾ ਕਰਨਗੇ, ਕਿਉਂ ਅੱਜ ਸਾਰੇ ਕੋਰਟਾਂ ਦੇ ਵਿੱਚ ਛੁੱਟੀ ਵੀ ਹੈ। ਬਾਕੀ ਇਹਨਾਂ ਦੇ ਲੱਛਣ ਲੱਗਦੇ ਨਹੀਂ ਕਿ ਇਹ ਅੱਜ ਭਾਨਾ ਸਿੱਧੂ ਨੂੰ ਰਿਹਾ ਕਰਨਗੇ। ਕੋਈ ਨਾ ਕੋਈ ਮਿਲੀ ਕਰਨਗੇ, ਕੋਈ ਨਾ ਕੋਈ ਆਪਦਾ ਪੈਂਤੜਾ ਜ਼ਰੂਰ ਇੱਥੇ ਸਿੱਟਣਗੇ, ਪਰ ਲੱਗਦਾ ਨਹੀਂ ਭਾਨੇ ਸਿੱਧੂ ਨੂੰ ਇਹ ਸਰਕਾਰ ਬਾਹਰ ਕੱਢ ਦੂਗੀ, ਕਿਉਂ ਇਹਨਾਂ ਦੇ ਕਾਲੇ ਚਿੱਠੇ ਬਹੁਤ ਨੇ। ਪਰ ਦੂਜੇ ਪਾਸੇ ਦੇਖੋ ਤੁਸੀਂ, ਮੈਨੂੰ ਤਾਂ ਲੱਗਦਾ ਕਿ ਭਗਵੰਤ ਮਾਨ ਤੇ ਕੇਜਰੀਵਾਲ ਨੇ ਆਪਦੇ ਡੁਪਲੀਕੇਟ 4-4 ਬਣਾ ਰੱਖੇ ਨੇ। ਇੱਕ ਪਾਸੇ ਤਾਂ ਲਾਈਵ ਦਿਖਾ ਰਹੇ ਨੇ ਕਿ ਖੰਨੇ ਦੇ ਵਿੱਚ ਨੇ, ਵੱਡਾ ਪ੍ਰੋਗਰਾਮ ਹੈ, ਉੱਥੇ ਲੋਕਾਂ ਨੂੰ ਸੰਬੋਧਨ ਕਰ ਰਹੇ ਨੇ ਕਿ ਘਰਾਂ ਦੇ ਵਿੱਚ ਫ੍ਰੀ ਸਮਾਨ ਆਇਆ ਕਰੂ ਅੱਜ ਤੋਂ ਬਾਅਦ। ਇੱਕ ਪਾਸੇ ਲਾਈਵ ਦੇ ਵਿੱਚ ਘਰਾਂ ਦੇ ਵਿੱਚ ਜਾ ਕੇ ਸਮਾਨ ਦੇਈ ਵੀ ਜਾਂਦੇ ਨੇ। ਇਹ ਗੱਲ ਦੀ ਨਹੀਂ ਸਮਝ ਆ ਰਹੀ ਕਿ ਇੱਕੋ ਥਾਂ ਤੇ ਕਿਵੇਂ ਫਿਰਦੇ ਨੇ, ਲਾਈਵ ਦਿਖਾ ਰਹੇ ਨੇ। ਇਹ ਗੋਦੀ ਮੀਡੀਆ ਜੋ ਵਿਕਿਆ ਹੋਇਆ, ਜੋ ਇਹਨਾਂ ਦੀਆਂ ਅਸਲੀਅਤ ਆ ਉਹ 'ਤੇ ਪਰਦਾ ਪਾਉਂਦਾ। ਹੁਣ ਇੱਕ ਪਾਸੇ ਤਾਂ ਵੱਡਾ ਪ੍ਰੋਗਰਾਮ ਦਿਖਾਈ ਜਾਂਦੇ ਨੇ ਕਿ ਲੱਖਾਂ ਲੋਕਾਂ ਦਾ ਇਕੱਠ ਹੈ, ਲੋਕ ਭਗਵੰਤ ਮਾਨ ਨੂੰ ਇੰਨਾ ਪਿਆਰ ਕਰਦੇ ਨੇ ਕਿ ਇੰਨੇ ਲੋਕ ਇਸ ਵੱਡੇ ਪ੍ਰੋਗਰਾਮ ਦੇ ਵਿੱਚ ਆਏ ਨੇ ਕਿ ਘਰਾਂ ਦੇ ਵਿੱਚ ਹਰ ਇੱਕ ਦੇ ਘਰੇ ਸਮਾਨ ਪਹੁੰਚੂਗਾ। ਬਾਕੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਕਿੰਨਾ ਕਿੰਨਾ ਦੇ ਘਰੇ ਇਹ ਸਮਾਨ ਆ ਚੁੱਕਿਆ, ਕਿਉਂਕਿ ਇਹ ਇੱਕ ਫਾਰਮੈਲਿਟੀ ਆ। ਇੱਕ ਪਾਸੇ ਤਾਂ ਲਾਈਵ ਜਾ ਕੇ ਥੋੜ੍ਹੇ ਜਿਹੇ ਘਰਾਂ ਦੇ ਜਾ ਕੇ ਘਰੇ ਜਾਣ ਕੇ ਪੈਰੀ ਹੱਥ ਲਾ ਕੇ ਢੋਂਗ ਕਰ ਰਹੇ ਨੇ, ਦਿਖਾ ਰਹੇ ਨੇ ਕਿ ਅਸੀਂ ਹਰ ਇੱਕ ਦੇ ਘਰੇ ਸਮਾਨ ਪਹੁੰਚਾ ਦਿੱਤਾ, ਪਰ ਅਸਲ ਦੇ ਵਿੱਚ ਕਿੰਨਾ ਕਿੰਨਾ ਦੇ ਘਰੇ ਸਮਾਨ ਗਿਆ ਉਹ ਹਜੇ ਪਤਾ ਲੱਗ ਚੁੱਕੂ, ਲੱਗ ਜਾਣਾ ਪਤਾ ਥੋੜ੍ਹੇ ਟਾਈਮ ਤੱਕ। ਪਰ ਹੈਰਾਨ ਤਾਂ ਇਸ ਗੱਲ 'ਤੇ ਹੈ ਕਿ ਲਾਈਵ ਦਿਖਾ ਰਹੇ ਨੇ, ਇੱਕ ਪਾਸੇ ਤਾਂ ਸਮਾਨ ਦੇ ਰਹੇ ਨੇ, ਇੱਕ ਪਾਸੇ ਇਹਨਾਂ ਦਾ ਵੱਡਾ ਪ੍ਰੋਗਰਾਮ ਹੈ ਉਹ ਦਿਖਾ ਰਹੇ ਨੇ। ਇਹਦਾ ਮਤਲਬ ਕਿ ਇਹ ਚਾਰ ਚਾਰ ਜਗ੍ਹਾ 'ਤੇ ਆਪਦੇ ਡੁਪਲੀਕੇਟ ਬਿਠਾਈ ਬੈਠੇ ਨੇ। ਤੁਸੀਂ ਨਾਲ ਨਾਲ ਫੋਟੋਆਂ ਦੇਖ ਰਹੇ ਹੋ, ਤੁਹਾਨੂੰ ਪਤਾ ਲੱਗਦਾ ਕਿ ਇੱਕ ਇੱਕ ਘੰਟੇ ਦਾ ਮਤਲਬ ਲਾਈਵ ਚੱਲੀ ਜਾਂਦਾ ਕਿ ਸਮਾਨ ਦੇਈ ਜਾਂਦੇ ਨੇ। ਡੇਲੀ ਪੋਸਟ ਵਾਲੇ ਨੇ, ਇੱਕ ਦਾ ਸਟੇਟ ਕੋਈ ਹੈਗਾ ਚੈਨਲ, ਜੋ ਵਿਕੇ ਹੋਏ ਨੇ, ਜੋ ਡਰਦੇ ਨੇ ਇਹਨਾਂ ਤੋਂ, ਲਾਈਵ ਦਿਖਾਈ ਜਾਂਦੇ ਨੇ ਵੀ ਸਮਾਨ ਇੰਨਾ ਦਿੱਤਾ ਜੀ, ਭਗਵੰਤ ਮਾਨ ਜਾ ਰਹੇ ਨੇ ਹਰ ਇੱਕ ਦੇ ਘਰੇ, ਨਾਲ ਕੇਜਰੀਵਾਲ ਜਾ ਰਹੇ ਹਰ ਇੱਕ ਦੇ ਘਰੇ, ਕਿ ਲੋਕ ਖੁਸ਼ ਨੇ, ਸਮਾਨ ਦੇ ਰਹੇ ਨੇ। ਪਰ ਇਹਦੇ ਨਾਲ ਕੋਈ ਹੱਲ ਨਹੀਂ ਹੋਣਾ। ਜਿਹੜੇ ਕੰਮ ਸਹੀ ਕਰਨ ਵਾਲੇ ਨੇ ਉਹ ਤੁਸੀਂ ਕਰੋ।
ਅੰਮ੍ਰਿਤਪਾਲ ਨੂੰ ਛੱਡੋ, ਭਾਨੇ ਸਿੱਧੂ ਨੂੰ ਛੱਡੋ, ਜੋ ਅਸਲ ਦੇ ਵਿੱਚ ਕੰਮ ਕਰਨ ਵਾਲੇ ਨੇ ਲੋਕਾਂ ਦੇ, ਉਹ ਕੰਮ ਕਰੋ। ਇਹਦੇ ਨਾਲ ਲੋਕਾਂ ਨੇ ਤੁਹਾਨੂੰ ਵੋਟ ਨਹੀਂ ਦੇਣੀ। ਬਾਕੀ ਕਮੈਂਟ ਦੇ ਵਿੱਚ ਦੱਸਿਓ ਕਿੰਨਾ ਕਿੰਨਾ ਦੇ ਘਰੇ ਅਸਲ ਦੇ ਵਿੱਚ ਸਮਾਨ, ਜੋ ਕਣਕ ਕਹਿ ਰਹੇ ਆ ਕਿ ਕਣਕ ਵੀ ਆਊਗੀ, ਪੀਸਿਆ ਹੋਇਆ ਆਟਾ ਵੀ ਆਊਗਾ, ਦਾਲਾਂ ਵੀ ਆਉਣਗੀਆਂ, ਜੋ ਵੀ ਆਈਟਮ ਹੈਗੀ ਆ, ਕਿ ਹਰ ਇੱਕ ਦੇ ਘਰੇ ਆਊਗਾ। ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿੰਨਾ ਕਿੰਨਾ ਦੇ ਘਰੇ ਆ ਰਿਹਾ, ਕਿਉਂਕਿ ਉਹ 2-4 ਘਰਾਂ ਦੀ ਜਾਊਗਾ, ਬਾਹਲਿਆਂ ਦੇ ਘਰਾਂ ਦੇ ਨਹੀਂ ਜਾਂਦਾ, ਕਿਉਂਕਿ ਇੱਕ ਇਹਨਾਂ ਨੇ ਬਸ ਇਮੇਜ ਬਣਾਉਣੀ ਹੁੰਦੀ ਹੈ, ਮੂਹਰੇ ਆ ਕੇ ਦਿਖਾਉਣਾ ਹੁੰਦਾ ਕਿ ਅਸੀਂ ਇੰਨੇ ਘਰਾਂ ਦੇ ਵਿੱਚ ਸਮਾਨ ਦਿੱਤਾ। ਪਰ ਲਾਈਵ ਵਾਲੀ ਦਿਮਾਗ ਦੇ ਵਿੱਚ ਗੱਲ ਹਜੇ ਤੱਕ ਨਹੀਂ ਫਿੱਟ ਬਹਿ ਰਹੀ ਕਿ ਜਾਂ ਤਾਂ ਇਹ 4-4 ਨੇ ਕਿ ਇੱਕ ਜਾਣਾ ਸਮਾਨ ਵੰਡ ਰਿਹਾ ਡੁਪਲੀਕੇਟ ਜਾ ਕੇ, ਜਾਂ ਤਾਂ ਅਸਲੀ ਖੰਨੇ ਦੇ ਵਿੱਚ ਪ੍ਰੋਗਰਾਮ ਕਰ ਰਿਹਾ, ਜਾਂ ਨਕਲੀ ਖੰਨੇ ਦੇ ਵਿੱਚ ਆ, ਅਸਲੀ ਲੋਕਾਂ ਦੇ ਘਰੇ ਵਿੱਚ ਜਾ ਕੇ ਦੋਨੋਂ ਜਾਣੇ ਸਮਾਨ ਦੇ ਰਹੇ ਨੇ। ਅਸਲੀਅਤ ਕੀ ਆ, ਤੁਸੀਂ ਕਮੈਂਟ ਦੇ ਵਿੱਚ ਆਪ ਹੀ ਦੱਸ ਦਿਓ, ਤੇ ਜਿਨ੍ਹਾਂ ਨੇ ਸ਼ਗਨ ਪਾਉਣਾ ਇਹਨਾਂ ਨੂੰ, ਉਹ ਕਮੈਂਟ ਦੇ ਵਿੱਚ ਪਾ ਸਕਦੇ ਨੇ।